ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? GSB vlog channel ਵਿੱਚ ਗਈ ਇੱਧਰ। ਤੇ ਮਿੱਤਰੋ, ਹੁਣ ਆਪਾਂ ਤਿਆਰ ਸ਼ਿਆਰ ਹੋ ਕੇ ਫੇਰ ਤੋਂ ਜੱਸ ਨਾਲ ਚੱਲੇ ਆ। ਤੇ ਕੱਲ ਦੀਵਾਲੀ ਸੀ, ਆਪਾਂ ਪੂਰੇ ਦੀਵਾਲੀ ਦੇ ਮਤਲਬ ਮਨਾ ਲਈ ਦੀਵਾਲੀ, ਆਪਾਂ ਸੈਲੀਬ੍ਰੇਟ ਪੂਰੀ ਵਧੀਆ ਕੀਤੀ ਆ। ਮਿੱਤਰੋ, ਹੁਣ ਆਪਾਂ ਬਾਣਾ ਜਿਹੜਾ ਉਧਰ ਲਿਆ ਸੀ ਮੈਂ ਤੇ ਇਹਨੇ ਦਮਾਲਾ ਲਿਆ ਸੀ, ਮੈਂ ਪ੍ਰੈਸ ਪ੍ਰੂਸ ਕਰਕੇ ਮਤਲਬ ਬਹੁਤ ਵਧੀਆ ਤਰ੍ਹਾਂ ਆਪਾਂ ਹੁਣ ਬਾਣਾ ਤੇ ਦਮਾਲਾ ਲੈ ਕੇ ਚੱਲੇ ਆ ਉਧਰ ਉਹਨੂੰ ਦੇਣ ਦੇ ਨਾਲੇ ਫੇਰ ਤੋਂ ਹਜੇ ਫੇਰ ਮਾਹੌਲ ਚਾਲ ਬਣਾਵਾਂਗੇ ਜਾ ਕੇ।
ਜੇ ਮਾਹੌਲ ਚਾਲ ਬਣਿਆ ਤੇ
ਮਿੱਤਰੋ, ਪਤਾ ਕੀ ਗੱਲ ਸੀ, ਰਾਤ ਦਾ ਸਮਾਨ ਬੜਾ ਬਚ ਗਿਆ ਸੀ, ਖਾਧਾ ਨਹੀਂ ਗਿਆ ਰਾਤ ਨੂੰ, ਕਿਉਂਕਿ ਰਾਤ ਆਪਾਂ ਕਰਾਈ ਅੱਤ ਪਟਾਕੇ ਪਟੂਕੇ ਚਾਹੀਏ, ਤਾਂ ਕਰਕੇ ਹੁਣ ਹਾਂ, ਹੁਣ ਆਪਾਂ ਜਾ ਕੇ ਨਾ
ਇਹ ਪਟਾਕੇ ਵੀ ਪਏ ਆ। ਇਹਨੇ ਮਾਹੌਲ ਚੱਲ ਬਣਾ ਕੇ ਚੈਂਬਰ ਚੁੰਬਰ ਵਾਲਾ ਕੰਮ ਕਰਦੇ ਨੇ।
ਤੇ ਹੁਣ ਮਿੱਤਰੋ ਆਪਾਂ ਜਾ ਕੇ ਪਟਾਕੇ ਚਲਾਉਂਦੇ ਆ ਤੇ ਜਾ ਕੇ ਚੈਂਬਰ ਚੁੰਬਰ ਦੋਨੇ ਤਰ੍ਹਾਂ ਮਿਲਦੇ ਫਿਰ ਬਾਅਦ ਵਿੱਚ ਗਈ। ਬਾਏ ਬਾਏ ਮਿੱਤਰੋ। ਮੌਸਮ ਚੈੱਕ ਕਰੋ, ਇੱਕ ਬੜੀ ਧੁੱਪ ਚੜੀ ਏ।
ਚਿਮਟੇ ਦਾ ਫੜਾਵਾਂ
ਲੋ ਮਿੱਤਰੋ, ਆ ਚੈੱਕ ਕਰੋ, ਸਪਾਈਡਰਮੈਨ ਚੜ ਚੁੱਕਾ ਆਪਣੇ ਕੁੱਟਦੇ। ਸਮਾਨ ਜਿਹੜਾ ਰਾਤ ਨੂੰ ਉੱਥੇ ਚੈਂਬਰ ਲਾਇਆ ਸੀ ਉਹ ਉੱਤੇ ਰਹਿ ਗਿਆ, ਹੁਣ ਇੱਥੇ ਤੋਂ ਲੱਗੇ ਆਪਾਂ। ਆਹ ਮਸਾਲਾ ਚਾਂਪ ਸਾਡੇ ਕੋਲ ਹੈ, 5-4 ਪੈਕਟ ਹੈਗੇ ਆ, ਜਿਹਦੇ ਵਿੱਚ 5-5 ਪੀਸ ਹੁੰਦੇ ਇੱਕ ਪੈਕਟ ਦੇ ਵਿੱਚ ਵੀ। ਤੇ ਆਹ ਹੁਣ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ, ਹੁਣ ਫੇਰ ਚੈਂਬਰ ਲਾਉਂਦੇ ਆ ਜੀ। ਆਹ ਆਪਾਂ ਕਰੀਮ ਆ, ਸਾਰੇ ਮਸਾਲੇ ਆ ਆਪਣੇ ਕੋਲ, ਮਤਲਬ ਓਕੇ ਰਿਪੋਰਟਾਂ ਆਪਣਾ ਕੰਮ ਜੀ। ਉਹ ਆਉਂਦੇ ਆ। ਹੈਂ ਕੀ ਆ?
ਫੜੀ
ਚੱਲ ਪਨੀਰ ਵੀ ਵਿੱਚੇ ਬਣਾ ਦਾਂਗੇ।
ਉਹ ਕੂੜੇ 'ਚ ਹੀ, ਕੂੜੇ 'ਚ
ਹੈਂ ਲੈ
ਧੋ ਕੇ ਬਣਾ ਲਓ ਓਏ।
ਧੋ ਕੇ ਬਣਾਓ ਫੇਰ ਕੀ ਹੋਇਆ। ਉਹ ਮਿੱਤਰੋ, ਜੱਸੀ ਭਾਜੀ ਆ ਗਏ ਨੇ। ਹਾਏ ਗਰਮੀ ਦੇ ਕਰਨਾ, ਮੈਂ ਕਿਹਾ ਚੱਲ।
ਯਾਰ ਸਹੀ ਹੈ ਯਾਰ, ਫੇਰ ਅੱਗ ਬੁੱਝ ਗਈ।
ਕਿੱਦਾਂ ਫਿਰ?
ਉਹ ਮੈਂ ਦੂਰ ਚਲ ਗਿਆ ਨਾ ਮੰਤਰ, ਫੇਰ ਕਮਜ਼ੋਰ ਹੋ ਗਿਆ ਸੀ ਤਾਂ ਕਰਕੇ।
ਕੋਈ ਪਲੇਟ ਲੈ ਗਿਆ ਭੁੱਲਰ।
ਧਿਆਨ ਨਾਲ, ਧੂੰਆਂ ਹੀ ਧੂੰਆਂ ਕਰਤਾ ਸੀ ਸਾਰਾ।
ਇਹ ਬਣਾਈ ਆ ਮੱਛੀ ਫਰਾਈ।
ਮਸਾਲੇ ਵਾਲੀਆਂ ਚਾਂਪਾਂ ਚੈੱਕ ਕਰਾ ਦੇ ਉਸ।
ਬਈ ਮੈਂ ਤਾਂ
ਉਹ ਨੋ ਕਰ ਮਾਮਾ ਹੀ ਰਹਿੰਦੇ ਆ। ਚੱਲਦੇ ਮਿੱਤਰੋ ਹੁਣ ਆਪਾਂ
ਵਧੀਆ ਲੱਗ
ਚੌਂਪ
ਉਹਨਾਂ ਨੇ
ਐਵੇਂ
ਆ ਵੀ ਇਹਨਾਂ ਨੇ ਸਾਇ ਨੇ ਜਿਨ੍ਹਾਂ ਨੇ ਤਾਈ ਅੱਜ ਜਿਨ੍ਹਾਂ ਨੇ ਤੇ ਆ ਇਹਨਾਂ ਨੇ ਝੋਲ ਤੇ ਆ
ਕਰ ਕਰ।
ਲੈ ਕੇ ਪਲੇਟ ਬੈਠੇ ਤੇ ਦੇ
ਲੋ ਮਿੱਤਰੋ, ਜਿਹੜੀਆਂ ਚਾਂਪਾਂ ਖਿਲਰ ਗਈਆਂ ਸੀ ਉਹ ਆਪਾਂ ਇਦਾਂ ਦਲਿਆਂ ਵਾਂਗੂ ਬਣਾ ਬਣਾ ਤੇ ਕਰਨੇ ਆ।
ਇਹ ਇਦਾਂ ਤੁਸੀਂ ਵੀ ਕਰ ਸਕਦੇ ਟਰਾਈ।
ਹਾਂਜੀ, ਇਹ ਕਰ ਸਕਦੇ ਤੁਸੀਂ ਹੋਮਮੇਡ ਟਰਾਈ। ਉਹ ਲੈ ਇੱਧਰ ਚੰਡੋ ਚੰਡੀ ਹੋ ਗਏ ਜੇ ਸਿੰਘ। ਤੇ ਹੁਣ ਆਪਾਂ ਇਹ ਕਰਦੇ ਆ, ਬਸ ਆਹੀ ਲਾਸਟ ਰਹਿ ਗਿਆ, ਖਾਲੀ ਹੋ ਗਿਆ ਸਾਰਾ ਹੀ।
ਆ ਵੇਖੀ ਬਾਬਾ ਜੀ ਆ ਗਈ ਕੱਢਦਾ ਜੇ ਆ ਕਾਲ ਕਾਲ।
ਹੁਣ ਫਿਰ ਖਾ ਕੇ ਪੀ ਕੇ ਚੱਲਦੇ ਫਿਰ ਮਿੱਤਰੋ ਘਰੇ। ਲੋ ਮਿੱਤਰੋ, ਬਣ ਚੁੱਕਿਆ ਸਮਾਨ ਆਪਣਾ, ਚੈੱਕ ਕਰੋ, ਮਿਕਸ ਮਿਕਸ ਹੋ ਰਿਹਾ।
ਇੱਕ ਲੈਮਨ ਹੁੰਦਾ ਨਾ ਹੋਰ ਨਾ।
ਪੂਰਾ ਟਿਫਨ ਬਣ ਚੁੱਕਿਆ ਜੀ।
ਆਹੋ, ਨਿੰਬੂ ਹੁੰਦਾ।
ਆ ਦਿੱਲੀ ਵਾਲੇ ਸਪੈਸ਼ਲ ਹਲਵਾਈ ਨੇ ਬਣਾਇਆ ਜੀ।
ਭਾਈ ਜੇ ਤੇ ਆ ਕਲਿੱਪ ਪਾਈ ਨਾ ਤੇ ਤੁਹਾਨੂੰ ਸਮਝ।
ਚਲੋ ਮਿੱਤਰੋ, ਹੁਣ ਆਪਾਂ ਖਾਣੇ ਆ, ਫਿਰ ਤੁਹਾਨੂੰ ਮਿਲਦੇ ਬਾਅਦ। ਸਾਰਿਆਂ ਨੂੰ ਨੋ ਮਿੱਤਰੋ, ਪਹੁੰਚ ਗਏ ਚਾਂਪਾ, ਚੈੱਕ ਕਰੋ ਦਿੱਲੀ ਦਾ ਸਪੈਸ਼ਲ ਵਾਲੇ।
ਓਏ।
ਲੋ ਮਿੱਤਰੋ, ਆਪਾਂ ਚਾਂਪਾ ਖਾ ਲਈਆਂ ਨੇ, ਇੰਨੀਆਂ ਜ਼ਿਆਦੀਆਂ ਸਵਾਦ ਬਣੀਆਂ, ਤੁਹਾਨੂੰ ਮੈਂ ਕੀ ਦੱਸਾਂ। ਤੇ ਅਸੀਂ ਸਾਡੇ ਮੂੰਹ ਦੇ ਰਿਐਕਸ਼ਨ ਤੋਂ ਦੇਖ ਸਕਦੇ ਹੋ, ਇੰਨੀਆਂ ਸਵਾਦ ਬਣੀਆਂ ਨੇ। ਹੁਣ ਤੁਹਾਨੂੰ ਮਿਲਦੇ ਆ ਮਿੱਤਰੋ ਘਰ ਜਾ ਕੇ, ਕਿਉਂਕਿ ਇੱਥੇ ਸਫਾਈ ਸਫੂਈ ਕਰਨੀ ਪੈਣੀ ਆ। ਆਹ ਵੇਖੋ। ਲੋ ਮਿੱਤਰੋ, ਆ ਚਾਂਪਾ ਖਾਣ ਤੋਂ ਬਾਅਦ ਦਾ ਹਾਲ ਆ ਕੁਝ ਇਸ ਤਰ੍ਹਾਂ ਦਾ। ਤੇ ਇਹ ਇਨਸਾਨਾਂ ਨੇ ਕੀਤਾ, ਤੁਹਾਨੂੰ ਲੱਗੂਗਾ ਕਿਸੇ ਜਾਨਵਰ ਨੇ ਕੀਤਾ, ਪਰ ਨਹੀਂ, ਇਨਸਾਨਾਂ ਨੇ।
ਨਹੀਂ, ਇਹ ਗਲਤੀ ਨਾ ਹੋਇਆ, ਪਤਾ ਕਿੱਦਾਂ ਵਿੱਚ ਕਿਸੇ ਬੰਦੇ ਕੋ ਬੰਬ ਸੁੱਟਿਆ ਗਿਆ ਜਿਹਦਾ ਨੱਕ ਨਹੀਂ ਹੈਗਾ।
ਹਾਂਜੀ ਹਾਂ, ਗਲਤੀ ਨਾ ਉਹ ਵੀ ਹਾਂ, ਉਹ ਵੀ ਟੋਕਰੀ ਦੀ ਟੋਕਰੀ, ਜਿੰਨੇ ਹੀ ਬੰਬ ਸਾਰੇ ਵਿੱਚ ਹੀ ਪੈ ਗਏ। ਹੁਣ ਚੱਲਦੇ ਮਿੱਤਰੋ ਆਪਾਂ ਘਰੇ, ਤੁਹਾਨੂੰ ਮਿਲਦੇ ਬਾਅਦ ਵਿੱਚ। ਚੱਲ ਆਪਾਂ ਮਾੜੀ ਜਿਹੀ ਵੀਡੀਓ ਬਣਾ ਲਈ। ਲੋ ਮਿੱਤਰੋ, ਘਰੋਂ ਤੋਂ ਬਾਅਦ ਮਤਾਬ ਬਣਾਉਂਦੇ, ਘਰੋਂ ਤੋਂ ਬਾਅਦ ਮੈਂ ਗਿਆ ਹਾਂ ਸੋ ਕੇ ਉੱਠਣ ਤੋਂ ਬਾਅਦ ਮੈਂ ਵਲੋਗ ਬਣਾਇਆ ਨਹੀਂ ਬਿਲਕੁਲ ਵੀ। ਤੇ ਹੁਣ ਆਪਾਂ ਤਿੰਨੇ ਜਾਣੇ ਆ ਚੁੱਕੇ ਆ, ਆਪਾਂ ਬਾਜ਼ਾਰੋਂ ਖਾ ਪੀ ਕੇ ਆਏ ਫਿਰ ਤੋਂ। ਹੁਣ ਚੱਲੇ ਆ ਵੀ ਗੁਰਦੁਆਰੇ, ਤੁਹਾਨੂੰ ਮਿਲਦੇ ਸਿੱਧਾ ਹੁਣ ਆਪਾਂ ਗੁਰਦੁਆਰੇ ਦੇ। ਚਲੀਏ ਗਾਇਸ, ਸੁੱਖਾ ਸੁੰਦਾ ਵੇਲਾ ਹੋ ਗਿਆ ਹੁਣ। ਲੋ ਮਿੱਤਰੋ, ਹੁਣ ਆਪਾਂ ਮੈਂ ਹੀ ਇਕੱਲਾ ਆ ਚੁੱਕਿਆ ਗੁਰਦੁਆਰੇ। ਉਹ ਤਾਂ ਪਤਾ ਨਹੀਂ ਕਿੱਥੇ ਰਹਿ ਗਏ, ਉਹ ਪਤਾ ਨਹੀਂ ਕਿਹੜੀ ਗਲੀ ਪੈ ਗਏ ਭਰਾ। ਮੈਨੂੰ ਆਂਦੇ ਭੁੱਲਰ ਆਹ ਗਲੀ ਚੱਲ ਤੇ ਮੈਂ ਆਹ ਗਲੀ ਆ ਗਿਆ, ਆਹ ਵਾਲੀ, ਉਹ ਪਤਾ ਨਹੀਂ ਕਿਹੜੀ ਗਲੀ ਆ ਗਏ। ਹੁਣ ਆਉਂਦੇ ਆ ਗੁਰਦੁਆਰੇ, ਫਿਰ ਚੱਲਦੇ ਮਿੱਤਰੋ ਆਪਾਂ ਸੁੱਖਾ ਕਰਾਈਏ ਜਾ ਕੇ। ਲੋ ਮਿੱਤਰੋ, ਹੁਣ ਆਪਾਂ ਸੁੱਖਾ ਕਰਾ ਕੇ ਆ ਚੁੱਕੇ ਆ ਤੇ
ਚੱਲ ਮੈਂ ਖਾ ਕੇ ਤੇ ਰੱਖਣੀਆਂ ਕਲੋਨੀਆਂ ਪਈਆਂ ਈ ਉਹ ਮਤਾਬ ਕਰੋ ਡਾਈਆਂ ਸੀ ਪੰਜ।
ਬਾਅਦ ਤੂੰ ਦਫਾ ਆ ਸਾਡੇ ਲਾਗੇ ਨਹੀਂ।
ਭਰਾ ਉਹ ਨਬੂ ਨੇ ਮੰਗੀਆਂ ਤੇ ਮੈਂ ਲੈ ਆਈ। ਉਹ ਮੀਆਂ ਇਦਾਂ।
ਉਹ ਨਾ ਨਾ, ਉਹ ਪਜਾਮਾ ਸੜੇਗਾ। ਚੱਲਦੇ ਮਿੱਤਰੋ ਹੁਣ ਆਪਾਂ ਘਰੇ।
ਇਹਨੇ ਆਪਣੀ ਛੱਡ ਕੇ ਪਾਈ ਨਹੀਂ ਪਜਾਮੇ।
ਲੋ ਮਿੱਤਰੋ, ਅੱਜ ਕੀ ਹਾਲ ਚਾਲ ਮਿੱਤਰੋ? ਅੱਜ ਦੀ ਪ੍ਰਭਾਤ ਫੇਰੀ ਕਿਸੇ ਦੇ ਘਰੇ ਜਾਣੀ ਸੀ ਤੇ ਤਾਂ ਕਰਕੇ ਸਾਰੇ ਜਣੇ ਉੱਠ ਕੇ ਤੇ ਆ ਜੂਗੇ। ਆ ਚੈੱਕ ਕਰੋ, ਆ ਚੈੱਕ ਕਰੋ, ਪ੍ਰਭਾਤ ਫੇਰੀ। ਪ੍ਰਭਾਤ ਫੇਰੀ ਚੱਲੀ ਆ, ਹੁਣ ਚੱਲਦੇ ਆ ਮਿੱਤਰੋ ਅਸੀਂ ਪ੍ਰਭਾਤ ਫੇਰੀ। ਲੋ ਵੀ ਪ੍ਰਭਾਤ ਫੇਰੀ ਚੱਲੀ ਆ, ਚੈੱਕ ਕਰ ਲਓ।
ਪ੍ਰਭਾਤ ਫੇਰੀ ਆਈ ਉੱਠ ਜਾਗ ਸੰਗ ਤੇ, ਪ੍ਰਭਾਤ ਫੇਰੀ ਆਈ ਆ।
ਲੋ ਮਿੱਤਰੋ, ਕੱਤੂ ਨੰਗਲ ਆ ਚੁੱਕੇ ਆ ਜੀ। ਆ ਜਾ ਕਰੋ, ਟੂਲ ਬੁਲਾਇਆ ਹੋ ਰਿਹਾ ਇਹ। ਆਪਾਂ ਹੁਣ ਕੱਤੂ ਨੰਗਲ ਮੇਲੇ ਆ ਚੁੱਕੇ ਆ। ਜਗ੍ਹਾ ਅੱਗੇ ਸਾਰਾ ਮੇਲਾ ਹੀ ਆ। ਆ ਜਾ ਕਰੋ, ਗੁਰਦੁਆਰਾ ਹੈਗਾ ਆ ਉਧਰ, ਮੇਨ ਜਿਹੜਾ GurdwaraSahib ਹੈ ਆ ਰਿਹਾ, ਆ ਰਿਹਾ, ਆ ਰਿਹਾ। ਤੇ ਮਿੱਤਰੋ, ਇੱਕ GurdwaraSahib ਆ ਰਿਹਾ ਜਿੱਥੇ ਪਹਿਲਾਂ ਅਸੀਂ ਮੱਥਾ ਟੇਕਾਂਗੇ, ਫਿਰ ਜਾਵਾਂਗੇ ਮੇਨ ਗੁਰਦੁਆਰੇ ਦੂਜੇ। ਚਲੀਏ ਗਏ ਸਨ।
ਲੋ ਮਿੱਤਰੋ, ਮੱਥਾ ਟੇਕ ਕੇ ਉੱਤੇ ਆ ਚੁੱਕੇ ਹਾਂ GurdwaraSahib ਦੇ ਸਾਈਡ ਤੇ। ਇਧਰੋਂ ਆ ਮਹਾਰਾਜ ਦਾ ਸਰੂਪ ਇੱਥੇ ਰੱਖਿਆ ਗੁਰਦੁਆਰੇ ਇੱਧਰ। ਹੁਣ ਆਪਾਂ ਅਗਲੀ ਉੱਤੇ ਆ ਚੁੱਕੇ ਹਾਂ। ਆਹ ਚੈੱਕ ਕਰੋ, ਜਿੱਥੇ ਆਪਾਂ ਅਗਲੇ ਗੁਰਦੁਆਰੇ ਜਾਣਾ ਹੈ ਜੀ। ਲੋ ਮਿੱਤਰੋ, ਹੁਣ ਆਪਾਂ ਚਾਹ ਛਕ ਲਈਏ, ਚਾਹ ਛਕ ਕੇ ਚੱਲੇ ਹਾਂ ਦੂਜੇ ਗੁਰਦੁਆਰੇ ਚਲੀਏ, ਚੱਪਲਾਂ ਪਾ ਲਈਏ ਫਿਰ ਆਪਣੀ।
ਸੰਗਤਾਂ ਦੇ ਚਰਨਾਂ ਵਿੱਚ ਕਿ ਇੰਨੀ ਭਾਵਨਾ ਨਾਲ ਜੁੜ ਬੈਠੇ ਆ ਕਿ ਸਾਰੀ ਪੀੜਾ
ਚਲਿਏ ਮਿੱਤਰੋ, ਮੱਥਾ ਟੇਕ ਲਿਆ ਹੁਣ। ਚਲੋ ਫਿਰ ਬਈ, ਹੁਣ ਚਲੀਏ ਤੀਜੇ ਗੁਰਦੁਆਰੇ, ਜਿੱਥੇ ਹੁਣ ਸਾਰੀ ਦਿਹਾੜੀ ਬਹਿਣਾ ਜਾ ਕੇ। ਆਓ, ਲੰਗਰ ਲੱਗਾ ਜੀ ਓਏ।
ਭਾਵਨਾ ਦੇ ਨਾਲ ਸੰਗਤਾਂ ਜਿਹੜੀਆਂ ਅਰਦਾਸਾਂ ਕਰਾ ਰਹੀਆਂ ਭਾਵਨਾ।
ਆ ਜਾਣ ਵਾਸਤੇ ਦੁੱਖੀ ਕਰੋ।
ਉਪਦੇਸ਼ ਇੱਕ ਹੋ ਜਾਂਦਾ, ਗੁਰੂ ਤੇ ਸਿੱਖ ਦਾ ਭੇਦ ਭਾਵ ਮਿਟ ਜਾਂਦਾ ਹੈ। ਤੇ ਸਾਧ ਸੰਗਤ, ਇਹ ਭੇਦ ਭਾਵ ਹੀ ਗੁਰੂ ਨਾਨਕ ਸਾਹਿਬ ਜੀ ਨੇ BabaBudhaSahib ਨੂੰ ਵਡਿਆਈ ਦਿੰਦਿਆਂ ਮਿਟਾ ਦਿੱਤਾ ਸੀ। ਕਿਹਾ ਸੀ, ਗਲ ਲਾ ਕਰਕੇ ਬੁੱਢਿਆ, ਤੇਰੇ ਤੋਂ ਉਹਲੇ ਕਦੇ ਨਾ ਹੁੰਦਾ। ਬਾਬਾ ਜੀ ਤੋਂ।
ਲੋ ਵੀ ਮਿੱਤਰੋ, ਮੱਥਾ ਟੇਕ ਕੇ ਤੇ ਆਪਾਂ ਹੁਣ ਬਹਿ ਚੁੱਕੇ ਆ ਜਗ੍ਹਾ ਤੇ, ਤੇ ਦੀਵਾਰ ਨਾਲ ਸਾਹਮਣੇ ਕਥਾ ਸੁਣਦੇ ਆ ਘੜੀ ਕੁ, ਫੇਰ ਜਾਂਦੇ ਗਾਇਸ ਆਪਾਂ ਘਰੇ। ਹਾਂਜੀ, ਵਾਹਵਾ ਟਾਈਮ ਲੱਗ ਜਾਣਾ, 2-3 ਵੱਜ ਜਾਣੇ ਘਰੇ ਜਾਣ। ਚਲੀਏ ਮਿੱਤਰੋ ਹੁਣ ਘਰਾਂ ਨੂੰ।
ਬ੍ਰਹਮ ਗਿਆਨੀ ਦਾ ਸੰਸਾਰ ਫੁੱਲਾਂ ਦੀ ਮਹਿਕ ਵਰਗਾ ਹੁੰਦਾ। ਫੁੱਲ ਮਰ ਵੀ ਜਾਵੇ ਨਾ ਤੇ ਪ੍ਰਮਾਤਮਾ ਦਾ ਸਰਕਾਰ ਵੀ ਜੇ ਗੱਲ ਜਾਂਦਾ।
ਹਾਂ ਲੋ ਮਿੱਤਰੋ, ਲਈਏ ਜੋੜੇ, ਫਿਰ ਮਿੱਤਰੋ ਚੱਲਦੇ ਆ ਘਰਾਂ ਨੂੰ ਆਪਾਂ। ਲੰਗਰ ਪਾਣੀ ਛਕ ਲਿਆ ਹੈ। ਲਓ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਹੁਣ ਆਪਾਂ ਜਾਣ ਲੱਗੇ ਹਾਂ ਸ਼ਾਮਾਂ ਨੂੰ। ਇਸ ਵੇਲੇ ਹੋਰ ਜ਼ਿਆਦਾ ਹੋਈ ਨਹੀਂ, ਕਿਉਂਕਿ ਹੁਣ ਨਗਰ ਕੀਰਤਨ ਆਉਣਾ ਸੀ। ਤੇ ਹੁਣ ਮਿੱਤਰੋ ਆਪਾਂ ਓਨੇ ਚਿਰ ਨੂੰ ਘਰੇ ਪਹੁੰਚ ਜਾਣਾ ਹੈ ਜਿੰਨੇ ਚਿਰ ਨਗਰ ਕੀਰਤਨ ਨੇ ਆਉਣਾ ਹੈ। ਤੇ ਚੱਲਦੇ ਹਾਂ ਮਿੱਤਰੋ ਘਰੇ। ਲੋ ਵੀ ਮਿੱਤਰੋ, ਮੈਂ ਘਰ ਆ ਕੇ ਤੇ ਹੁਣ ਮੈਂ ਗਿਆ ਹਾਂ ਸੌਂ, ਹੁਣ ਮੈਂ ਉੱਠਿਆ ਮਿੱਤਰੋ। ਆ ਚੈੱਕ ਕਰੋ, ਪਰਨਾ ਥੋੜ੍ਹਾ ਜਿਹਾ ਤਾਂ ਚੜ ਚੁੱਕਾ ਹੈ। ਉੱਦਾਂ ਤਾਂ ਓਕੇ ਆ ਜੀ, ਥੋੜ੍ਹੀ ਬਹੁਤੀ ਇੱਕ ਅੱਧੀ ਸਟ੍ਰੀਕ ਬਣਾਉਣੀ ਆ, ਫਿਰ ਚੱਲਦੇ ਆ ਮਿੱਤਰੋ ਬਾਹਰ, ਤੁਹਾਨੂੰ ਮਿਲਦੇ ਬਾਅਦ ਚ ਯਾਰ। ਚਲੀਏ, ਬਾਏ ਬਾਏ ਮਿੱਤਰੋ। ਲੋ ਵੀ ਮਿੱਤਰੋ, ਹੁਣ ਆਪਾਂ ਓ ਵਾਓ, ਹਾਂਜੀ ਕਿੱਦਾਂ, ਵਧੀਆ। ਲੋ ਮਿੱਤਰੋ, ਹੁਣ ਆਪਾਂ ਚੱਲੇ ਹਾਂ ਗੁਰਦੁਆਰੇ। ਚੰਗੀ ਤਰ੍ਹਾਂ ਵਿਹਲੇ ਹੋ ਚੁੱਕੇ ਹਾਂ ਆਪਾਂ, ਉਹ ਵਿਹਲੇ ਤਾਂ ਗੋਰੇ ਚਿੱਟੇ ਸਵੇਰ ਦੇ ਹੀ ਆ। ਹੁਣ ਚੱਲਦੇ ਹਾਂ ਮਿੱਤਰੋ ਘਰੇ, ਤੁਹਾਨੂੰ ਮਿਲਦੇ ਹਾਂ ਗੁਰਦੁਆਰੇ, ਤੁਹਾਨੂੰ ਮਿਲਦੇ ਬਾਅਦ ਵਿੱਚ। ਫਿਰ ਕੀ ਆ।